ਮੇਰੇ ਮੇਰੇ ਸਾਰੇ ਸੱਜਣ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁੰਗਾਂ ਦੀ ਮੰਡੀ ਤੇ ਪਹੁੰਚਾਂਗੇ, ਬਠਿੰਡੇ ਏਰੀਆ ਗਾ। ਇੱਕ ਆਪਾਂ ਬਾਈ ਕੋਲੇ ਪਹੁੰਚਦੇ ਜਿਹਦਾ ਨੀਰਾ ਬਾਈ ਸੁੱਧ ਤੇ ਪੂਰਾ ਸਾਫ ਸੁਥਰਾ ਹੁੰਦਾਗਾ। ਬਾਈ ਤੋਂ ਅੱਜ ਤੋਂ ਪਹਿਲਾਂ ਨਾ ਨਾ ਕਰਦੇ ਕਰਦੇ ਸੌ ਦੋ ਸੌ ਕੁਆਂਟਲ ਨੀਰਾ ਵਿਕ ਚੁੱਕਿਆ। ਬਾਈ ਨੇ ਕੰਮ ਚਲਾਇਆ ਹੈਗਾ। ਬਾਈ ਦਾ ਪਿੰਡ ਪੰਡ ਬਾਈ ਦਾ ਗੱਲਬਾਤ ਕਰਾਂਗੇ, ਕਿੱਥੋਂ ਦਾ ਬਾਈ ਹੈਗਾ, ਕਿਹੜਾ ਪਿੰਡ ਹੈਗਾ, ਤੇ ਇਹਦੇ ਨਾਲ ਬਾਈ ਨਾਲ ਆਪਾਂ ਨੀਰੇ ਦਾ ਰੇਟ ਪੁੱਛਾਂਗੇ ਤੇ ਕਿਹੜਾ ਕਿਹੜਾ ਨੀਰਾ ਮਿਲਦਾ, ਬਾਈ ਨਾਲ ਗੱਲਬਾਤ ਕਰਦੇ ਹਾਂ। ਆਹ ਬਾਈ ਹੈਗਾ, ਆਪਾਂ ਉਹ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਤੁਹਾਡਾ ਪਿੰਡ ਕਿਹੜਾ ਜੀ?
ਆਪਣਾ ਭੁੱਚੋ ਲਾਗੇ ਪੂਲਾ ਪਿੰਡ ਆ ਜੀ, ਪੂਲਾ ਨਥਾਣਾ।
ਫੂਲਾ ਪਿੰਡ ਆ ਜੀ। ਤੁਹਾਡੇ ਕੋਲ ਕਿਹੜੀ ਕਿਹੜੀ ਤਰ੍ਹਾਂ ਦੇ ਨੀਰੇ ਹੁੰਦੇ ਨੇ ਜੀ?
ਸਾਡੇ ਕੋਲ ਮੂੰਗਫਲੀ ਦਾ, ਮੂੰਗੀ ਦਾ, ਗਵਾਰੀ ਦਾ ਨੀਰਾ, ਜੇ ਉਹ ਕੋਈ ਹੋਰ ਲੌਂਗ ਬੱਕਰੀ ਮੰਗਾਉਂਦਾ ਹੈਗਾ, ਲੌਂਗ ਪੱਤੀ, ਉਹ ਵੀ ਲਿਆ ਦਿੰਦੇ ਹਾਂ।
ਹਾਂ ਜੀ।
ਜਿਹੜੀ ਚੀਜ਼ ਕਹਿੰਦਾ ਅਗਲਾ ਉਹੀ ਲਿਆ ਦਿੰਦੇ ਆ।
ਅੱਛਾ ਬਾਈ, ਤੁਸੀਂ ਆਰਡਰ 'ਤੇ ਵੀ ਚੀਜ਼ ਚੀਜ਼ ਦੇ ਦਿੰਦੇ ਹੋ। ਜੇ ਬਾਈ ਚਾਂਸ ਹੁਣ ਤੁਹਾਡੇ ਕੋਲੋਂ ਕਿਸੇ ਨੇ ਨੀਰਾ ਲੈਣਾ ਹੋਵੇ, ਨੀਰਾ ਲੈ ਕੇ ਤੁਹਾਨੂੰ ਫੋਨ ਕਰਕੇ ਕਹੇ ਵੀ ਬਾਈ ਸਾਡੇ ਪਿੰਡ ਛੱਡਣਾ ਹੋਵੇ, ਕਿਵੇਂ ਤੁਸੀਂ ਪਹੁੰਚ ਕਰ ਦੋਗੇ?
ਹਾਂਜੀ, ਪਹੁੰਚ ਕਰ ਦਾਂਗੇ ਬਾਈ।
ਉਹੋ ਜਿਹਾ ਰੇਟ ਹੋ ਜਾਂਦਾ ਨਾ ਬਾਈ ਜੀ।
ਹੋਰ ਜਾਂ ਜ਼ਹਿਰ ਜੀ ਜਿੰਨੀ ਕੁ ਵਾਟ ਹੈਗੀ ਆ ਅਗਲੇ ਦੀ ਅੱਗੇ ਦੂਰ ਨੇੜੇ ਦੀ, ਉਸ ਹਿਸਾਬ ਨਾਲ ਅਸੀਂ ਇੱਥੋਂ ਲੈ ਕੇ ਆ ਧੂਰੀ ਮਲੇਰਕੋਟਲੇ ਤੱਕ, ਇੱਧਰ ਸੰਗਰੂਰ ਚੰ ਲੁਧਿਆਣੇ ਤੱਕ, ਇੱਧਰ ਆਪਣਾ ਕੀ ਕਹਿੰਦੇ ਆ ਫਿਰੋਜ਼ਪੁਰ ਤੱਕ, ਫਾਜ਼ਿਲਕਾ ਤੱਕ ਅਸੀਂ ਨੀਰਾ ਪਹੁੰਚਾਈ ਜਾਂਦੇ ਹਾਂ ਜੀ।
ਹਾਂ,
ਸਰ ਨੀਰੇ ਦਿਖਾ ਸਕਦਾ ਕਿਹੜੇ ਕਿਹੜੇ ਤਰ੍ਹਾਂ ਦੇ ਨੀਰੇ ਨੇ?
ਨੀਰਾ ਆਪਣੇ ਕੋਲ ਬਾਈ ਮੈਂ
ਨੀਰੇ ਬਾਈ ਜੀ ਇਸ ਟਾਈਮ ਤੇ ਸਾਡੇ ਕੋਲ ਇੱਕ ਗਵਾਰੀ ਦਾ ਨੀਰਾ ਹੈਗਾ, ਫਲੀ ਵਾਲਾ, ਪੂਰਾ ਪਿਓਰ ਨੀਰਾ, ਤੇ ਬਾਕੀ ਨੀਰੇ ਸਾਡੇ ਕੋਲ ਆਪਦੇ ਘਰੇ ਸਟਾਕ ਵੀ ਪਏ ਨੇ, ਤੇ ਬਾਕੀ ਅਸੀਂ ਨਾਲ ਦੀ ਨਾਲ ਰਾਜਸਥਾਨ ਚੋਂ ਲਿਆ ਕੇ ਪਹੁੰਚ ਕਰੀ ਜਾਂਦੇ ਹਾਂ ਜੀ।
ਠੀਕ ਹੈ, ਠੀਕ ਠੀਕ ਹੈ,
ਠੀਕ ਆਹ ਨੀਰਾ ਆਪਣਾ ਬਾਈ ਜੀ ਦੇਖ ਲਓ, ਨੀਰਾ ਪੂਰਾ ਸਾਫ ਸੁਥਰਾ ਹੈਗਾ, ਕੋਈ ਰੇਤਾ ਨਹੀਂ, ਕੋਈ ਮਿਲਾਵਟ ਨਹੀਂ, ਕੋਈ ਬੱਕਰੀ ਨੂੰ ਨੁਕਸਾਨਦਾਇਕ ਕੋਈ ਚੀਜ਼ ਨਹੀਂ ਬਾਈ।
ਠੀਕ ਹੈ, ਠੀਕ।
ਸਿਰੇ ਦਾ ਇੱਕ ਇੱਕ ਨੰਬਰ ਨੀਰਾ ਦਊ ਬਾਈ।
ਫਲੀ ਦਾ ਇੱਕ ਨੀਰਾ ਹੈਗਾ ਬਾਈ ਜੀ, ਪੂਰਾ ਫਲੀ ਦਾ ਇੱਕ।
ਕੋਈ ਜੇ ਕਿਸੇ ਨੂੰ ਕੋਈ ਮਿਲਾਵਟ ਦਿੰਦੀ ਹੈ ਤਾਂ ਬਾਈ ਨੂੰ ਕਹਿ ਸਕਦਾ ਵਾਪਸ ਫੋਨ ਕਰਕੇ ਵੀ ਤੇਰੀ ਮਿਲਾਵਟ ਆ, ਇੱਕ ਨੰਬਰ ਨੀਰਾ ਹੋਊਗਾ। ਬਾਈ ਜੀ ਜੇ ਆ ਬਾਈ ਚਾਂਸ ਤੁਹਾਡੇ ਨੀਰਾ ਜਿਹੜੇ ਬੋਰੀਆਂ ਨੇ ਇਕੱਲੇ 'ਚ, ਤੁਸੀਂ ਕਿੰਨੇ ਕੁਆਟਲ ਤੱਕ ਨੀਰਾ ਅਗਲੇ ਦੇ ਅਗਲੇ ਨੂੰ ਮੰਨ ਕਿ ਜਦੋਂ ਕੋਈ ਬੰਦਾ ਲੈਣ ਆ ਸਕਦਾ, ਕਿੰਨੇ ਕੁਆਟਲ ਤੱਕ ਨੀਰਾ ਦੇ ਸਕਦੇ ਤੁਸੀਂ?
ਅਸੀਂ ਵੀਹ ਕੁਆਂਟਲ ਤੋਂ ਉੱਤੇ ਉੱਤੇ ਅਸੀਂ ਪਹੁੰਚ ਕਰ ਸਕਦੇ ਹਾਂ, ਵੀਹ ਤੋਂ ਥੱਲੇ ਪਹੁੰਚ ਤੋਂ ਕੋਈ ਫਾਇਦਾ ਨਹੀਂ ਹੈ ਸਾਨੂੰ,
ਇਹਦਾ ਗੱਟੇ ਦਾ
ਹਾਂ, ਤੁਹਾਨੂੰ ਬਚਦਾ ਨਹੀਂ ਕੁਛ।
ਕਿਉਂਕਿ ਸਾਨੂੰ ਵੀ ਅੱਜ ਮੰਡੀ ਦਾ ਗੱਟੇ ਦਾ ਰੇਟ ਹੈਗਾ ਦੋ ਸੌ ਰੁਪਏ ਦਾ ਜੀ, ਵੀਹ ਕਿੱਲੋ ਦਾ ਜੋਖ ਕੇ ਗੱਟਾ ਦਿੰਦੇ ਆ ਜੀ।
ਗੱਟੇ ਦਾ ਰੇਟ ਕੀ ਆ? ਜਿਵੇਂ ਕਿੰਨੇ ਕਿਲੋ ਦਾ ਗੱਟਾ ਹੁੰਦਾ ਉਹ? ਠੀਕ ਹੈ, ਠੀਕ ਹੈ। ਜਾਣੀ ਵੀ ਜਿਹੜਾ ਵੀ ਗੱਟਾ ਜਿਵੇਂ ਚਾਹੇ ਮੂੰਗਫਲੀ ਦਾ ਚਾਹੇ ਕਾਸੇ ਦਾ ਮਰਜ਼ੀ ਆ ਵੀ
ਠੀਕ ਆ ਬਾਈ ਜੀ।
ਨਹੀਂ, ਮੂੰਗਫਲੀ ਦਾ ਕੁਝ ਹੋਰ ਚੀਜ਼ ਹੈ ਜੀ, ਮੂੰਗੀ ਦਾ ਕੁਝ ਹੋਰ ਰੇਟ ਆ, ਇਹ ਸਾਰੇ ਅੱਡੋ ਅੱਡੀ ਦੇ ਰੇਟ ਆ ਜੀ।
ਉਹਦਾ ਰੇਟ। ਅੱਛਾ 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 ਅੱਛਾ। ਰੇਟ ਦੱਸ ਦਿਓ ਨਾ ਫਿਰ, ਦੱਸ ਕੇ ਹੀ ਬੰਦਾ ਲੈ ਕੇ ਜਾਊਗਾ।
ਜਿੱਦਾਂ ਦਾ ਜੀ ਅੱਜ ਸਾਡੇ ਕੋਲ ਗਵਾਰੀ ਬਈ ਪਈ ਹੈ ਜੀ, ਗਵਾਰੀ ਦੇ ਹਿਸਾਬ ਨਾਲ ਮੰਨ ਕੇ ਲਾ ਵੀ ਸਾਡਾ ਇੱਥੋਂ ਦਾ ਰੇਟ, ਮੰਡੀ ਦਾ ਰੇਟ ਨੌ ਸੌ ਰੁਪਈਆ ਹੈਗਾ।
ਹੂੰ ਹੂੰ। ਠੀਕ ਆ,
ਜਿਵੇਂ ਅਗਲਾ ਅੱਗੇ ਪਹੁੰਚ ਪਹੁੰਚਾਊਗਾ ਉਸ ਹਿਸਾਬ ਨਾਲ ਅਸੀਂ ਰੇਟ ਦੇ ਦਿੰਦੇ ਹੈਗੇ ਆ, ਬਾਟ ਦੇ ਹਿਸਾਬ ਨਾਲ।
ਠੀਕ ਹੈ, ਠੀਕ।
ਬਾਕੀ ਬਕਾਇਦਾ ਇੱਕ ਹੋਰ ਗੱਲ ਹੈਗੀ ਆ, ਜੇ ਬਾਈ ਚਾਂਸ ਕੋਈ ਕਿਸੇ ਬੰਦੇ ਨੂੰ ਗੱਡੀ 'ਚ ਖਰਾਬੀ ਲੱਗਦੀ ਆ, ਮਿੱਟੀ ਘੱਟਾ ਲੱਗਦਾ, ਨਾਲ ਦੀ ਨਾਲ ਸਾਡੀ ਅਸੀਂ ਉੱਥੋਂ ਹੀ ਵਾਪਸ ਲੈ ਕੇ ਆਵਾਂਗੇ। ਅਗਲਾ ਚੈੱਕ ਕਰਕੇ ਦਿਖਾ ਦੇ ਵੀ ਆਹ ਬਈ ਮਿੱਟੀ ਹੈਗੀ ਆ।
ਕਿਹੜੀਆਂ ਕਿਹੜੀਆਂ ਮੰਡੀਆਂ 'ਤੇ ਜਾਂਦੇ ਹੋ ਆਪਾਂ?
ਅਸੀਂ ਬਈ ਜੀ ਕਿੱਲਾ ਕੱਲੀ ਸਾਡਾ ਪਿੰਡ ਹੈਗਾ ਨੇੜੇ ਪੂਲਾ, ਇਹਦੇ ਕਰਕੇ ਸਾਥੋਂ ਕੱਲੀ ਆਹ ਤੁੰਗ ਵਾਲੀ ਮੰਡੀ ਲੱਗਦੀ ਆ। ਉਦੋਂ ਬਾਅਦ ਚ ਸਾਥੋਂ ਕੱਲੀਆਂ ਪਹੁੰਚਾਂ ਹੀ ਹੁੰਦੀਆਂ ਜਿੱਥੇ ਜਿੱਥੇ ਪਹੁੰਚ ਕਰਨੀ ਆ ਮਾਲ ਦੀ।
ਜਾਣੀ ਵੀ ਤੁੰਗ ਵਾਲੀ ਮੰਡੀ 'ਤੇ ਹਰ ਵਾਰੀ ਪਹੁੰਚਦੇ ਹੋ ਵੀਰਵਾਰ ਨੂੰ?
ਤੁੰਗ ਵਾਲੀ ਮੰਡੀ ਤੇ ਹਰ ਵਾਲੀ ਹੁੰਨੇ ਆ, ਪਰ ਐਤਕੀ ਅਸੀਂ ਮੁੱਦਕੀ ਮੰਡੀ ਤੇ ਵੀ ਉੱਥੇ ਜਾਣ ਨੂੰ ਤਿਆਰ ਹੈਗੇ ਆ ਵੀ, ਕਿਉਂਕਿ ਸਾਡੇ ਕੋਲ ਮਾਲ ਤਿਆਰ ਕੀਤਾ ਪਿਆ ਹੈਗਾ ਵੀ ਅਸੀਂ ਜਾਵਾਂਗੇ।
ਠੀਕ ਠੀਕ ਹੈ। ਇਹ ਨਹੀਂ, ਇਹ ਮੋਬਾਇਲ ਨੰਬਰ ਕੋਈ ਆਪਣਾ ਜਿਵੇਂ ਕਿ ਲੈਣਾ ਹੋਵੇ ਕੋਈ?
ਲੌਂਗੋਵਾਲ
ਸੱਤਰ ਅੱਠ ਸੌ ਸੱਤਰ
ਕੰਟੈਕਟ ਨੰਬਰ ਜੀ
ਹਾਂ ਹਾਂ, ਆਹ ਨੰਬਰ ਆ ਬਾਈ, ਬਾਈਆਂ ਨਾਲ
ਪਚਾਨਵੇਂ ਅੱਠ ਸੌ ਗਿਆਰਾਂ,
ਇੱਕ ਵਾਰੀ ਫੇਰ ਬੋਲ ਦਿਓ ਜੀ।
ਗੱਲ ਕਰ ਸਕਦੇ ਹੋ। ਇੱਕ ਵਾਰੀ ਹੋਰ ਬੋਲ ਦਿਓ।
ਸੱਤਰ ਅੱਠ ਸੌ ਸੱਤਰ ਪਚਾਨਵੇਂ ਅੱਠ ਸੌ ਗਿਆਰਾਂ।
ਹੂੰ ਹੂੰ ਆਹ ਨੰਬਰ 'ਤੇ ਕਾਲ ਕਰ ਲਿਓ ਬਈ ਬਾਈ ਨਾਲ, ਬਾਈਆਂ ਦਾ ਕੰਟੈਕਟ ਨੰਬਰ ਦੱਸਤਾ।
ਬਾਈ ਜੀ, ਬਾਈ ਨੇ ਤੁਹਾਨੂੰ ਸਕਰੀਨ ਤੇ ਜਿਹੜਾ ਬਾਈ ਦਾ ਸਕਰੀਨ ਤੇ ਨੰਬਰ ਆਊਗਾ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਆਪਦੇ ਘਰੇ ਬੈਠੇ ਨੀਰਾ ਮੰਗਾ ਸਕਦੇ ਹੋ।
ਬਾਕੀ ਤੁਹਾਨੂੰ ਬਾਈਆਂ ਦਾ ਨੀਰਾ ਇੱਕ ਵਾਰੀ ਹੋਰ।
ਇੱਕ ਨੰਬਰ ਨੀਰਾ ਗਾ, ਜ਼ਿੰਮੇਵਾਰੀ ਲੈਣ ਵਾਲੀ ਗੱਲਬਾਤ ਆ ਗਈ। ਬਾਈ ਵੀ ਆਪ ਤੁਹਾਨੂੰ ਦੇਖ ਰਿਹਾ, ਬਾਈ ਕਹਿੰਦਾ ਮੈਂ ਕੋਈ ਵੀ ਮਿਲਾਵਟ ਵਗੈਰਾ ਜਾਂ ਕੋਈ ਵੀ ਦੋ ਨੰਬਰ 'ਚ ਕੰਮ ਨਹੀਂ ਕਰਦਾ। ਜੇ ਕੋਈ ਰੇਤਾ ਜਾਂ ਗਾਰਾ ਆਉਂਦਾ ਗਾ ਤਾਂ ਤਾਂ ਤੁਸੀਂ ਬਾਈ ਨੂੰ ਕਹਿ ਕੇ ਵਾਪਸ ਕਰਾ ਸਕਦੇ ਹੋ। ਨੀਰਾ ਬਾਈ ਇੱਕ ਨੰਬਰ ਆ, ਅਸੀਂ ਵੀ ਕਹਿ ਸਕਦੇ ਹਾਂ ਇਹ ਗੱਲਾਂ, ਕਿਉਂਕਿ ਬਾਈ ਕੋਲੇ ਆ ਕੇ ਤੁਸੀਂ ਕਸਟਮਰ ਦੇਖੋ, ਬਾਈ ਦੇ ਆਲੇ ਦੁਆਲੇ ਕਮਾ ਕਸਟਮਰ ਇਹ ਸਭ ਨੀਰਾ ਲੈਣ ਵਾਲੇ ਨੇ ਜਿਹੜੇ ਬਾਈ ਕੋਲੇ ਖੜੇ ਨੇ ਇਸ ਟਾਈਮ। ਬਾਈ ਦਾ ਨੀਰਾ ਦੇਖੋ ਬਾਈ ਜੀ, ਪੂਰਾ ਸਾਫ ਸੁਥਰਾ ਹੈਗਾ ਤੇ ਗੱਟਾ ਤੀਹ ਕਿਲੋ ਦਾ ਹੁੰਦਾ ਵੱਡੇ ਵੀਰ ਹੈ, ਵੀਹ ਕਿਲੋ ਦਾ ਗੱਟਾ ਹੁੰਦਾ ਜਿਹੜਾ ਸਾਫ ਸੁਥਰਾ ਪੂਰਾ ਨੀਰਾ ਹੁੰਦਾ ਹੈ ਵੀਰੇ।
ਨਹੀਂ, ਵੀਹ ਕਿਲੋ ਦਾ ਕੱਟਾ ਜੀ। ਹਾਂਜੀ, ਬਾਕੀ ਸਰ ਆਪਣੇ ਕੋਲ ਬੋਰੇ ਹੁੰਦੇ ਆ, ਜੇ ਕਿਸੇ ਨੇ ਕੁਆਂਟਲ ਲੈਣਾ ਪੰਜਾਹ ਪੰਜਾਹ ਕਿਲੋ ਦੇ ਬੋਰੇ ਭਰ ਕੇ ਦੇ ਦੇਈਦੇ ਆ।
ਜਿਹੜੇ ਇਹਦਾ ਰੇਟ ਇਸ ਟਾਈਮ ਹੁਣ ਕਿੰਨਾ ਤੀ ਜੀ?
ਇੱਥੋਂ ਦਾ ਨੌ ਸੌ ਦਾ ਰੇਟ ਆ ਜੀ।
ਜਿਹੜਾ ਆਪਣੇ ਮਤਲਬ ਡੇਲੀ ਚੇਂਜ ਹੁੰਦਾ ਰੇਟ, ਇੱਕ ਇੱਕੋ ਰੇਟ ਰਹਿੰਦਾ?
ਇਹ ਜੀ ਹੁਣ ਜਿਵੇਂ ਜਿਵੇਂ ਸਿਆਲ ਆ ਗਿਆ ਗਾ, ਗਰਮ ਸਰਦੀਆਂ ਦੇ ਵਿੱਚ ਇਹਦਾ ਰੇਟ ਵੱਧ ਜਾਂਦਾ ਗਾ, ਕਿਉਂਕਿ ਧੁੰਦ ਦੇ ਕਾਰਨ ਗੱਡੀਆਂ ਵੀ ਲੇਟ ਆਉਂਦੀਆਂ ਗੀਆਂ ਤੇ ਕੁਛ ਹੋਰ ਵੀ ਮੰਨ ਕੇ ਦਿੱਕਤਾਂ ਧੁੰਦ 'ਚ ਪੈਣ ਲੱਗ ਜਾਂਦੀਆਂ ਗੀਆਂ, ਤੇ ਸਰਦੀ 'ਚ ਪਿੱਛੋਂ ਵੀ ਰੇਟ ਤੇਜ਼ ਹੋ ਜਾਂਦਾ ਗਾ।
ਅੱਛਾ ਜੀ,
ਜਿਵੇਂ ਜਿਵੇਂ ਹੁਣ ਜਿਹਦਾ ਕੋਈ ਹੁਣ ਸਟਾਉਂਦਾ ਗਾ ਬੰਦਾ ਮਾਲ, ਤਾਂ ਹੁਣ ਘੱਟ ਰੇਟ ਤੇ ਮਿਲੀ ਜਾਂਦਾ ਹਰ ਇੱਕ ਨੂੰ, ਤੇ ਜੇ ਕੋਈ ਇਦੋਂ ਪੰਜ ਦਿਨ ਖੜਦਾ, ਦਸ ਦਿਨ ਖੜਦਾ, ਹੋਰ ਤੇਜ਼ ਹੋਣਾ ਗਾ ਇਹਦਾ ਰੇਟ ਜੀ।
ਨਹੀਂ ਤਾਂ ਹਾਂ, ਇਹ ਤਾਂ ਹੋ ਹੀ ਜਾਣਾ ਬਈ ਤੇਜ਼ ਫੁੱਲ।
ਠੀਕ ਆ ਬਾਈ, ਇਦਾਂ ਹੀ ਹੁੰਦਾ ਵੀ ਰੇਟ ਤਾਂ ਵੱਧ ਹੀ ਚੱਲਦਾ ਜਾਂ ਘਟਦਾ, ਗਰਮੀ 'ਚ ਜਾਂਦਾ ਜਦੋਂ ਜਮਾ।
ਜਦੋਂ ਇਹ ਉਧਰ ਰਾਜਸਥਾਨ 'ਚ ਸੀਜ਼ਨ ਹੁੰਦਾ ਜੀ ਇਹਦਾ, ਉਸ ਟਾਈਮ 'ਚ ਇਹ ਸਸਤਾ ਹੁੰਦਾ। ਜਦੋਂ ਇਹਦਾ ਸੀਜ਼ਨ ਆਫ ਹੋ ਗਿਆ, ਉਧਰੋਂ ਸਟਾਕ ਮਿਲਣ ਲੱਗ ਗਏ, ਸਟਾਕਾਂ ਤੋਂ ਮਿਲਣ ਲੱਗ ਗਿਆ। ਇੱਕ ਤਾਂ ਖੇਤਾਂ 'ਚ ਨੀਰਾ ਹੁੰਦਾ ਤੇ ਇੱਕ ਸਟਾਕਾਂ 'ਤੇ ਹੁੰਦਾ। ਹੁਣ ਜਿਹੜਾ ਸਟਾਕਾਂ 'ਤੇ ਆਪਾਂ ਲੈਂਦੇ ਹੈਗੇ ਨੀਰਾ, ਤਾਂ ਉਹ ਮਹਿੰਗਾ ਮਿਲਦਾ ਜੀ, ਤੇ ਇੱਥੇ ਵੀ ਮਹਿੰਗਾ ਦਿੱਤਾ ਜਾਂਦਾ ਅੱਗੇ।
ਹਾਂ, ਫਿਰ ਉਹ ਤੁਹਾਡੇ ਮਤਲਬ ਜਹਾਂ ਜਿਵੇਂ ਤੁਹਾਨੂੰ ਆਉਂਦਾ ਨੀਰਾ, ਤੁਸੀਂ ਆਪਦਾ ਕੱਢ ਕੇ ਖਰਚਾ ਪਾਣੀ ਉਸ ਹਿਸਾਬ ਨਾਲ ਤੁਸੀਂ ਨੀਰਾ ਦਿੰਦੇ ਹੋ ਨਾ ਜੀ।
ਹਾਂਜੀ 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 ਜੇ ਕਿਸੇ ਵੀ ਵੀਰ ਭਾਈ ਨੂੰ ਲੱਗੇ ਕੋਈ ਰੇਤੇ ਵਾਲੀ ਗੱਡੀ ਹੈਗੀ ਆ, ਸਾਡੀ ਗੱਡੀ ਸਾਨੂੰ ਉੱਥੋਂ ਹੀ ਵਾਪਸ ਕਰੇ।